बोलो शंकर भगवान की जय। वीर बजरंगे।
शिव परिवार की जय। परिवार की जय। मुनि महेश की जय। अमरनाथ की
जय। भूखे को अन्न, प्यासे को पानी।
बम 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 भोले। बम बम भोले। हर हर बम भोले। शिव परिवार की जय। महेश की जय। अमरनाथ की जय। बद्रीनाथ की जय। नीलकंठ की जय। हर हर महादेव।
ਹਰ ਤਰ੍ਹਾਂ ਦੀ ਇਸ ਸਾਲ ਵੀ ਭੋਲੇ ਸ਼ੰਕਰ ਦਾ ਭੰਡਾਰਾ ਕਈ ਵਰਸਾਂ ਤੋਂ ਚੱਲਦਾ ਆ ਰਿਹਾ ਵਾ ਔਰ ਅਸੀਂ ਕਹਿੰਦੇ ਹਾਂ ਪ੍ਰਭੂ ਕਿਰਪਾ ਦੇ ਨਾਲ ਇਹ ਭੰਡਾਰਾ ਭੋਲੇ ਸ਼ੰਕਰ ਦੇ ਚਰਨਾਂ 'ਚ ਚੱਲਦਾ ਜਾਵੇ ਔਰ ਚੱਲਦਾ ਰਵੇ ਜਦ ਤੱਕ ਅਸੀਂ ਹੈਗੇ ਆ। ਪ੍ਰਭੂ ਇੱਛਾ ਦੇ ਨਾਲ ਇਹ ਭੰਡਾਰਾ ਲੰਗਰ ਬਟਾਲਾ ਰੋਡ ਗੁਰਦਾਸਪੁਰ ਕਾਦਰੀ ਮਹੱਲੇ ਦੇ ਸਾਹਮਣੇ ਫਰੂਟ ਸਬਜ਼ੀ ਦੀ ਦੁਕਾਨ ਆ, ਸੇਵਾਦਾਰ ਭੋਲੇ ਸ਼ੰਕਰ ਦੇ। ਇਸ ਸਾਲ ਵੀ ਇਹ ਭੋਲੇ ਦੇ ਬੱਚਿਆਂ ਨੇ ਕਿਰਪਾ ਕੀਤੀ ਆ ਤੇ ਭੰਡਾਰਾ ਉਹਨਾਂ ਦਾ ਸੰਪੂਰਨ ਹੋਇਆ।
ਕਿੰਨੇ ਸਾਲ ਹੋ ਗਏ ਲੰਗਰ ਇਹ ਲਗਾਉਂਦੇ ਤੁਹਾਨੂੰ?
15 ਸਾਲ ਤੋਂ ਉੱਪਰ ਹੋ ਗਿਆ।
15 ਸਾਲ ਤੋਂ ਉੱਪਰ।
ਹਾਂ, 15-20 ਸਾਲ ਹੋ ਗਏ। ਹਾਂਜੀ।
ਅੱਛਾ, ਜਿਹੜੇ ਨੌਜਵਾਨ ਬੱਚੇ ਭਟਕੇ ਦੇ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ? ਇੱਕ ਚੰਗੇ ਕੰਮ ਇਦਾਂ ਦੇ ਕਰਨੇ ਚਾਹੀਦੇ ਆ?
ਅਸੀਂ ਕਹਿੰਦੇ ਹਾਂ ਵੀ ਨਸ਼ੇ ਪੱਤਿਆਂ ਤੋਂ ਦੂਰ ਰਹਿਣ ਬੱਚੇ ਤੇ ਆਪਣੇ ਲਗਨ ਲਾਣ ਉਹਨਾਂ ਦੇ ਪ੍ਰਭੂ ਦੇ ਚਰਨਾਂ ਦੇ ਵਿੱਚ, ਤੇ ਐਦਾਂ ਪ੍ਰੋਗਰਾਮ ਉਹਨਾਂ ਦੇ ਚਰਨਾਂ 'ਚ ਚੱਲਦਾ ਜਾਵੇ। ਤੇ ਅਸੀਂ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਤੇ ਇਹ ਨਸ਼ਿਆਂ ਤੋਂ ਬਚਣ ਔਰ ਪ੍ਰਭੂ ਦੇ ਚਰਨਾਂ 'ਚ ਆ ਕੇ ਗੁਣਗਾਨ ਕਰਨ ਔਰ ਸਾਡੇ ਵਾਂਗੂ ਉਹਨਾਂ ਦੇ ਭੰਡਾਰੇ ਚੱਲਦੇ ਰਹਿਣ ਔਰ ਬੱਚਿਆਂ ਨੂੰ ਆਸ਼ੀਰਵਾਦ ਭੋਲੇ ਸ਼ੰਕਰ ਦਾ।
ਤੁਹਾਡੇ ਵੱਲੋਂ ਜਿਹੜਾ ਇਹ ਉਪਰਾਲਾ
ਕੀ, ਉਮਾਪਤੀ ਮਹਾਦੇਵ ਕੀ। ਬੋਲੋ ਹਰ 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 ਮਹਾਦੇਵ। ਲੋ ਜੀ, ਮੈਂ ਵਿਨੇ ਕੁਮਾਰ, ਸੇਵਾਦਾਰ ਭੋਲੇ ਸ਼ੰਕਰ ਜੀ ਦਾ, ਮੈਂ ਤੁਹਾਨੂੰ ਸੂਚਿਤ ਕਰਦਾ ਜੀ, ਇੱਥੇ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਭੋਲੇ ਸ਼ੰਕਰ ਜੀ ਦਾ ਬਹੁਤ ਵੱਡਾ ਭੰਡਾਰਾ ਲੰਗਰ ਭਗਤਾਂ ਨੂੰ ਖਵਾਇਆ ਜਾ ਰਿਹਾ ਭੋਲੇ ਸ਼ੰਕਰ ਦੀ ਕਿਰਪਾ ਨਾਲ। कहते हैं भोले शंकर की कृपा से हर काम होता है। करते तो भोले शंकर बाबा जी ही है और भोले शंकर बाबा जी का ही नाम होता है। भक्तों का तो बस एक जरिया ही है, करना तो भोले शंकर महाराज जी ने ही है।
ਸਵੇਰੇ ਕੜਾਹ ਪ੍ਰਸ਼ਾਦ ਦਾ।
ਸਵੇਰੇ ਕੜਾਹ ਪ੍ਰਸ਼ਾਦ ਦਾ ਲੰਗਰ ਲੱਗਾ ਸੀ।
ਹੁਣ ਚੱਲਿਆ ਇਸ ਤੋਂ ਬਾਅਦ ਚੱਲੇਗਾ ਦੁੱਧ।
ਹੁਣ ਦਾਲ ਚਾਵਲ। ਦੁੱਧ।
ਪ੍ਰਸ਼ਾਦ ਨਾਲ ਚੱਲੇਗਾ, ਬਿਸਕਟ ਦਾ ਲੰਗਰ ਚੱਲੇਗਾ।
ਬਿਸਕਟ ਦਾ ਚੱਲੇਗਾ ਲੰਗਰ।
ਹੋਰ ਵੀ ਭੋਲੇ ਦੀ ਇੱਛਾ ਦੇ ਨਾਲ ਹੋਰ ਵੀ ਸਭ ਕੁਝ ਚੱਲ ਸਕਦਾ ਵਾ।
ਸਾਰਾ ਦਿਨ ਹੀ ਚੱਲਦਾ ਰਹਿੰਦਾ ਲੰਗਰ?
ਸਾਰਾ ਦਿਨ ਚੱਲਦਾ ਰਹਿੰਦਾ ਜੀ।
ਰਾਤੀ 7-8 ਵਜੇ ਵੱਜਣੇ ਆ।
ਕਿੰਨੇ ਸਾਲ ਹੋ ਗਏ ਭਾਜੀ ਚੱਲਦੇ ਨੂੰ?
ਇਹ ਭਾਜੀ ਕੋਈ 15-20 ਸਾਲ ਹੋ ਗਏ ਆ। ਹਾਂਜੀ।
ਨੌਜਵਾਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ? ਨੌਜਵਾਨ ਬੜੇ ਵੱਡੇ
ਨੌਜਵਾਨਾਂ ਨੂੰ ਇਹੀ ਹੈ ਮੈਸੇਜ ਦਿੰਦਾ ਵਾਂ ਕਿ ਜਿਹੜੇ ਵੀ ਵਿਚਾਰੇ ਗਲਤ ਨਸ਼ਿਆਂ ਦੇ ਵਿੱਚ ਪਏ ਦੇ ਆ, ਆਪਣਾ ਜੀਵਨ ਸੁਧਾਰੋ, ਭੋਲੇ ਸ਼ੰਕਰ ਦੇ ਚਰਨਾਂ ਦੇ ਨਾਲ ਲੱਗੋ। ਤੇ ਤੁਸੀਂ ਵੀ ਕੋਈ ਉਗਰਾਹੀ ਸ਼ਰਾਹੀ ਕਰਕੇ ਭੋਲੇ ਸ਼ੰਕਰ ਦੇ ਹਰ ਮਹੀਨੇ, ਸਾਲ ਦੀ ਬੜੀ ਦੂਰ ਹੈ, ਹਰ ਮਹੀਨੇ ਭੰਡਾਰਾ ਕਰੋ। ਅਸੀਂ ਤਾਂ ਕਹਿੰਦੇ ਆ, ਤੁਸੀਂ ਵੀ 10-10, 20-20 ਰੁਪਏ ਜੋੜ ਕੇ ਘਰ ਆਪਣਾ ਗੱਲਾ ਲਾ ਕੇ, ਜੇ ਨਹੀਂ ਐਡਾ ਵੱਡਾ ਕਰ ਸਕਦੇ, ਤੁਸੀਂ ਚੀਟੀਆਂ ਨੂੰ, ਗਊ ਮਾਤਾ ਨੂੰ, ਕੁੱਤੇ ਨੂੰ ਭਾਵੇਂ 10-20 ਰੁਪਏ ਡੇਲੀ ਪਾਵੋ, ਉਹ ਵੀ ਸੇਮ ਹੈ ਭੰਡਾਰਾ, ਚਾਹੇ 10 ਰੁਪਏ ਦਾ, ਚਾਹੇ ਲੱਖ ਰੁਪਏ ਦਾ ਜਾਂ ਕਰੋੜ ਰੁਪਏ ਦਾ, ਸੇਮ ਭੋਲੇ ਸ਼ੰਕਰ ਜੀ। ਬਸ ਇਹੋ ਹੀ ਕਹਿੰਦਾ, भूखे को अन्न, प्यासे को पानी, ਭੋਲੇ ਸ਼ੰਕਰ ਬਰਫਾਨੀ। ਸਾਰਿਆਂ ਦਾ ਪੇਟ ਭਰਦੇ ਆ, ਸਾਰਿਆਂ ਦੀ ਜੈ ਜੈਕਾਰ ਹੋਏ, ਸਾਰਿਆਂ ਨੂੰ ਪ੍ਰਮਾਤਮਾ ਤੰਦਰੁਸਤੀਆਂ ਦੇਵੇ ਔਰ ਸਾਰਿਆਂ ਦੇ ਜੋ ਵੀ ਨਸ਼ੇ ਪੱਤੇ ਭਗਵਾਨ ਬੰਦ ਕਰੇ ਤੇ ਚੰਗੀ ਲਾਈਨ 'ਚ ਲਾਵੇ ਤੇ ਸਾਰੇ ਮਜ਼ੇ ਲੈਣ ਭੋਲੇ ਸ਼ੰਕਰ ਦੇ। ਸਭ ਬਰਾਤੀ ਗਏ ਸੀ ਜੀ, ਭੂਤ ਪ੍ਰੇਤ ਜੋ ਵੀ ਹੈ, ਦੇਵੀ ਦੇਵਤਾ, ਮਨੁੱਖ, ਜੀਵ ਜੰਤੂ, ਜਲ ਥਲ, ਜੋ ਵੀ ਸਾਰੇ ਮਜ਼ੇ ਲੈ ਰਹੇ ਆ। ਹਰ ਸਾਲ ਚੱਲਦੇ ਰਹਿਣ ਭੰਡਾਰੇ ਜੀ ਭੋਲੇ ਸ਼ੰਕਰ ਦੀ ਕਿਰਪਾ ਨਾਲ, ਸਾਰਿਆਂ ਦੀ ਜੈ ਜੈਕਾਰ ਹੋਵੇ। ਬਸ ਇਸੇ ਤਰ੍ਹਾਂ ਭੋਲੇ ਸ਼ੰਕਰ ਜੀ ਸਾਰੇ ਭਗਤਾਂ ਦੇ ਆਸ਼ੀਰਵਾਦ ਬਣਾਈ ਰੱਖੇ ਔਰ ਸਾਰਿਆਂ ਨੂੰ ਆਪਣੇ ਚਰਨੀਂ ਲਾਈ ਰੱਖੇ। बोलो शंकर भगवान की जय। हर हर महादेव की जय। भोले की फौज भोले की फौज बम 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 ਸਾਰਿਆਂ ਨੂੰ ਭਗਤਾਂ ਨੂੰ ਓਮ ਨਮः ਸ਼ਿਵਾਏ, ਓਮ ਨਮः ਸ਼ਿਵਾਏ, ਓਮ ਨਮः ਸ਼ਿਵਾਏ।
करेगी मौज। करेगी मौज। भोले। भोले। भोले।
और ये जो भंडारा हो रहा है, ये मेरे भैया हर साल की तरह लगाते हैं। महाराज इनकी मनोकामना पूर्ण करें और हर साल की तरह ये सब श्रद्धालुओं को जो जो ये लंगर वगैरह लगाते हैं, ये इन पर कृपा बनाए रखन भोले बाबा जी और सब पर मेहर करें। भोले बाबा की जय।
बम बम भोले, भोले, भोले।
बम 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 नारायण वीर बजरंगे।
हर हर महादेव। भोले की फौज करेगी मौज। भोले की
बम बम भोले, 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 बम बम भोले। बोलो शंकर भगवान की जय। वीर बजरंगे।
शिव परिवार की जय। परिवार की जय। बोली महेश की जय। अमरनाथ की
जय। भूखे को अन्न, प्यासे को पानी।
बम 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 हर हर बम शिव परिवार की महेश की अमरनाथ की बद्रीनाथ की नीलकंठ की हर हर महादेव।
भोले। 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 जय। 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 जय।